ਗੁਰੂ ਪਿਆਰਿਓ, ਆਪਣੀ ਰਸੋਈ ਦੇ ਵਿੱਚ ਪ੍ਰਸ਼ਾਦਾ ਪਾਣੀ ਬਣਾਉਣ ਲੱਗਿਆਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ, ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਸਾਰਾ ਦੁੱਖ ਕਲੇਸ਼ ਖਤਮ ਹੋ ਜਾਏਗਾ। ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਦੇਖਦੇ ਹਾਂ, ਘਰ ਦੇ ਵਿੱਚ ਕਲੇਸ਼ ਬਹੁਤ ਹੈ, ਪਰੇਸ਼ਾਨੀਆਂ ਬਹੁਤ ਨੇ, ਦੁੱਖ ਬਹੁਤ ਨੇ, ਮਾਨਸਿਕ ਸਟ੍ਰੈਸ ਬਹੁਤ ਹੈ। ਸਾਧ ਸੰਗਤ ਜੀ, ਇਹਨਾਂ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੀ ਜਿਹੜੀ ਰਸੋਈ ਦੀ ਮਰਿਆਦਾ ਹੈ, ਜਿੱਥੋਂ ਅਸੀਂ ਪ੍ਰਸ਼ਾਦਾ ਬਣਾਉਂਦੇ ਹਾਂ ਔਰ ਪ੍ਰਸ਼ਾਦਾ ਛਕਦੇ ਹਾਂ, ਉਹ ਮਰਿਆਦਾ ਬਿਲਕੁਲ ਗਲਤ ਹੋ ਚੁੱਕੀ ਹੈ। ਪੁਰਾਤਨ ਸਮੇਂ ਦੀ ਮਰਿਆਦਾ ਨੂੰ ਜੇ ਅਸੀਂ ਅਪਣਾਵਾਂਗੇ ਤੇ ਸਾਡੇ ਘਰ ਦੇ ਵਿੱਚ ਬਹੁਤ ਸੁੱਖ ਆਏਗਾ। ਪੁਰਾਤਨ ਮਰਿਆਦਾ ਕੀ ਹੈ? ਸਭ ਤੋਂ ਪਹਿਲਾਂ ਰਸੋਈ ਦੇ ਵਿੱਚ ਕਦੇ ਵੀ ਤੁਸੀਂ ਜੋੜੇ ਲੈ ਕੇ ਪ੍ਰਵੇਸ਼ ਨਹੀਂ ਕਰਨਾ। ਜੋੜੇ ਚੱਪਲਾਂ ਬਾਹਰ ਉਤਾਰ ਕੇ। ਇਹਦਾ ਕਾਰਨ ਇਹ ਹੈ ਕਿ ਜੋੜੇ ਅਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਆਏ ਹੁੰਨੇ ਆ, ਉਹੀ ਜੋੜੇ ਅਸੀਂ ਆਪਣੀ ਰਸੋਈ 'ਚ, ਕਿਚਨ ਵਿੱਚ ਲੈ ਕੇ ਜਾਂਦੇ ਆ ਤੇ ਉਹਦੇ ਨਾਲ ਗਲਤ ਪ੍ਰਭਾਵ ਪੈਂਦਾ ਹੈ। ਇਸ ਕਰਕੇ ਜੋੜੇ ਬਾਹਰ ਉਤਾਰ ਕੇ ਅਤੇ ਜੋ ਬੀਬੀਆਂ ਭੈਣਾਂ ਮੇਰੀਆਂ ਪ੍ਰਸ਼ਾਦਾ ਪਾਣੀ ਬਣਾਉਂਦੀਆਂ ਨੇ, ਉਹ ਸਿਰ ਢੱਕ ਕੇ ਪ੍ਰਸ਼ਾਦਾ ਬਣਾਉਣ। ਉਸ ਤੋਂ ਬਾਅਦ ਤੀਸਰੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਨਾਲ ਨਾਲ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਪ੍ਰਸ਼ਾਦਾ ਬਣਾਉਣਾ ਹੈ। ਕੁਝ ਵੀ ਤੁਸੀਂ ਬਣਾਉਣਾ ਹੈ, ਚਾਹ ਬਣਾਉਣੀ ਹੈ, ਪ੍ਰਸ਼ਾਦਾ ਬਣਾਉਣਾ ਹੈ, ਤਾਂ ਸਾਧ ਸੰਗਤ ਜੀ, ਤੁਸੀਂ ਬਹੁਤ ਧਿਆਨ ਦੇ ਨਾਲ ਗੁਰਬਾਣੀ ਦਾ ਪਾਠ ਕਰਨਾ ਹੈ। ਜਿਹੜਾ ਗੁਰਬਾਣੀ ਦਾ ਪਾਠ ਨਹੀਂ ਕਰ ਸਕਦਾ, ਉਹ ਗੁਰੂ ਮੰਤਰ ਦਾ ਸਿਮਰਨ ਕਰ ਸਕਦਾ ਹੈ, ਮੂਲ ਮੰਤਰ ਕਰ ਸਕਦਾ ਹੈ। ਜੇ ਕੋਈ ਕੁਝ ਵੀ ਨਹੀਂ ਕਰ ਸਕਦਾ, ਤਾਂ ਤੁਸੀਂ ਘੱਟੋ ਘੱਟ ਆਪਣੇ ਮੋਬਾਈਲ ਤੇ ਗੁਰਬਾਣੀ ਦਾ ਪਾਠ ਲਗਾ ਕਰਕੇ ਕੋਲ ਰੱਖ ਕੇ ਪ੍ਰਸ਼ਾਦਾ ਬਣਾਓ। ਉਹ ਪ੍ਰਸ਼ਾਦਾ ਜਦੋਂ ਫਿਰ ਤੁਹਾਡੇ ਘਰ ਦੇ ਜੀ ਛਕਣਗੇ, ਤੁਹਾਡੇ ਬੱਚੇ, ਤੁਹਾਡਾ ਪੁੱਤਰ, ਤੁਹਾਡੀ ਧੀ, ਤੁਹਾਡਾ ਪਤੀ ਛਕੇਗਾ, ਤੇ ਉਸ ਪ੍ਰਸ਼ਾਦੇ ਛਕੇ ਦਾ ਫਿਰ ਬੜਾ ਪ੍ਰਭਾਵ ਪਏਗਾ, ਫਰਕ ਪਏਗਾ। ਜਿਹੜਾ ਤੁਹਾਡਾ ਆਪਸੀ ਮਨਮੁਟਾਵ ਵੀ ਚੱਲ ਰਿਹਾ, ਆਪਸੀ ਕਲੇਸ਼ ਵੀ ਚੱਲ ਰਿਹਾ, ਉਹ ਵੀ ਉਸੇ ਦੇ ਨਾਲ ਠੀਕ ਹੋ ਜਾਏਗਾ। ਤੁਹਾਨੂੰ ਕਿਤੇ ਵੀ ਬਾਹਰ ਜਾ ਕੇ ਭਟਕਣ ਦੀ ਲੋੜ ਨਹੀਂ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।